ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Little Angel Mehreen ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਆਏ ਸੀਗੇ ਗੁਰਦੁਆਰਾ Sohiana sahib. ਪਹਿਲਾਂ ਵੀ ਆਪਾਂ ਇੱਕ ਦੋ ਵਾਰ ਇੱਥੇ ਆਏ ਹਾਂ ਤੇ ਅੱਜ ਆਪਾਂ ਇੱਥੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਰੋਡ ਤੋਂ ਆਹ ਵਾਲਾ ਰਸਤਾ ਜਾਂਦਾ, ਰੋਡ ਦੇ ਬਿਲਕੁਲ ਲਾਗੇ ਹੀ ਹੈ।
ਬਾਬੇ ਬਾਬੇ ਦੇ ਬਾਬੇ ਦੇ ਬਾਬੇ ਦੇ ਬਾਬੇ ਦੇ ਬਾਬੇ ਦੇ ਬਾਬੇ।
ਦੇਖੋ ਸਾਡਾ ਕਾਕਾ ਕਿੰਨਾ ਖੁਸ਼ ਹੈ। ਬਾਬੇ ਦੇ ਆਉਣ ਦੇ ਨਾਂ ਨੂੰ ਤਾਂ ਇਹ ਖੁਸ਼ ਹੀ ਰਹਿੰਦਾ। ਜਿੱਥੇ ਵੀ ਇਹਨੂੰ ਕਿਤੇ ਗੁਰਦੁਆਰਾ ਦਿਖ ਜਾਂਦਾ, ਬਸ ਐਵੇਂ ਹੁੰਦਾ ਇਹਨੂੰ ਵੀ ਛੇਤੀ ਮੈਂ ਬਾਬੇ ਦੇ ਜਾਣਾ, ਬਾਬੇ ਦੇ ਜਾਣਾ। ਬਸ ਗੁਰਦੁਆਰਾ ਦੇਖ ਕੇ ਤਾਂ ਉਦੋਂ ਹੀ ਲੱਗ ਜਾਂਦੀ ਹੈ। ਨਾ।
ਮਿਠਾਈ।
ਹੂੰ।
ਮਿਠਾਈ।
ਤੂੰ ਚਲਾਤਾ।
ਹੌਲੀ ਹੌਲੀ ਹੌਲੀ।
ਹਾਂਜੀ, ਹੁਣ ਆਪਾਂ ਪਹੁੰਚ ਗਏ ਸੀ Gurdwara sahib ਦੇ ਅੰਦਰ।
ਚੰਡੀਗੜ੍ਹ ਉੱਥੋਂ ਲੈ ਚੱਲਾਂਗੇ।
ਚਲੋ ਤੁਸੀਂ ਵੀ ਦਰਸ਼ਨ ਕਰਿਓ Gurdwara sahib ਦੇ ਜ਼ਰੂਰ।
ਗੋਲਡਨ। ਹਾਂ।
ਵੀਡੀਓ ਨੂੰ ਐਂਡ ਤੱਕ ਸਾਰੇ ਜ਼ਰੂਰ ਦੇਖਿਓ।
ਚਲੋ।
ਹਾਂਜੀ, ਆਪਾਂ ਮੱਥਾ ਟੇਕ ਕੇ Gurdwara sahib ਤੋਂ ਵਾਪਸ ਆ ਗਏ ਸੀ ਨੀਚੇ ਤੇ ਹੁਣ ਇੱਥੇ ਆਪਾਂ ਕਰੀਰ ਦੇ ਦਰਸ਼ਨ ਕਰਾਂਗੇ। ਇਹ ਕਰੀਰ ਗੁਰੂ ਸਾਹਿਬ ਦੇ ਟਾਈਮ ਦਾ, ਜਿਹੜਾ ਕਿ ਅੱਜ ਵੀ ਹਰਾ ਗਾ, ਤੇ ਉਹ ਸਾਹਮਣੇ Gurdwara sahib ਦਾ ਇਤਿਹਾਸ ਲਿਖਿਆ ਹੋਇਆ ਗਾ, ਜਿਹੜਾ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ।
ਚਲੋ ਜੀ, ਹੁਣ ਆਪਾਂ ਚੱਲੇ ਸੀਗੇ ਵਾਪਸ ਤੇ ਇੱਥੋਂ ਆਪਾਂ ਕੁਛ ਥੋੜ੍ਹੀਆਂ ਮੋਟੀਆਂ ਇੱਕ ਦੋ ਚੀਜ਼ਾਂ ਲਈਆਂ ਸੀਗੀਆਂ। ਤੇ ਚਲੋ ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। Bye bye.